ਸੰਤੋ ਬੰਤੋ ਹੋਈਆਂ ਇਕੱਠੀਆਂ, ਵੱਡਿਆਂ ਘਰਾਂ ਦੀਆਂ ਜਾਈਆਂ, ਗਿੱਧਾ ਪਾ ਰਹੀਆਂ ਨਣਦਾਂ ਤੇ ਭਰਜਾਈਆਂ ਗਿੱਧਾ ਪਾ ਰਹੀਆਂ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਉਮੀਦ ਆ ਕਿ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਆਪਾਂ ਅੱਜ ਸਾਉਣ ਦੀਆਂ ਤੀਆਂ ਲਾਉਣ ਜਾ ਰਹੇ ਹਾਂ ਜੀ। ਤੀਆਂ ਤਾਂ ਬਾਹਰ ਲਾਉਣੀਆਂ ਸੀ, ਪਰ ਜਿਹੜਾ ਐਡਮਿੰਟਨ ਦਾ ਥੋੜਾ ਮੌਸਮ ਆ ਉੱਤੇ ਥੱਲੇ ਹੋ ਜਾਂਦਾ ਹੈ, ਬਾਹਰ ਮੀਂਹ ਬਹੁਤ ਪੈਂਦਾ ਪਿਆ ਤੇ ਅਸੀਂ ਪ੍ਰੋਗਰਾਮ ਪਹਿਲਾਂ ਹੀ ਡਿਸਾਈਡ ਸਾਰਿਆਂ ਨੇ ਕੀਤਾ ਹੋਇਆ ਸੀ। ਸੋ ਆਪਾਂ ਅੰਦਰ ਹੀ ਗਿੱਧਾ ਪਾਉਣ ਲੱਗੇ ਆ। ਉਮੀਦ ਆ ਤੁਹਾਨੂੰ ਗਿੱਧਾ ਪਸੰਦ ਆਊ। ਚਲੋ ਜੀ, ਵੇਖੋ ਫਿਰ ਐਡਮਿੰਟਨ ਦੀਆਂ ਤੀਆਂ।
ਆਵੀਂ ਬਾਬਾ ਨਾਨਕਾ,
ਜਾਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਈਂ ਬਾਬਾ ਨਾਨਕਾ। ਵਿਹੜਾ ਨੀ ਵਿਹੜਾ ਭਰਿਆ ਸ਼ਗਨਾਂ ਦਾ, ਵਿਹੜਾ ਨੀ ਵਿਹੜਾ ਭਰਿਆ ਸ਼ਗਨਾਂ ਦਾ, ਵਿਹੜਾ ਨੀ ਵਿਹੜਾ ਮੈਂ ਮੱਲਿਆ, ਮੈਂ ਵਿਹੜੇ ਦੀ ਮਾਲਕ ਵਿਹੜਾ ਮੈਂ ਮੱਲਿਆ, ਮੈਂ ਵਿਹੜੇ ਦੀ ਮਾਲਕ ਵਿਹੜਾ ਮੈਂ ਮੱਲਿਆ, ਮੈਂ ਵਿਹੜੇ ਦੀ ਮਾਲਕ ਵਿਹੜਾ ਮੈਂ ਮੱਲਿਆ।
ਮਾਲਕ
ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ ਨੱਚ ਲੈ।
ਨੱਚਣਾ ਬਥੇਰਾ ਜਾਣਦੀ, ਨੱਚਣ ਦੇਵੇ ਨਾ ਮੁੰਡੇ ਦਾ
ਬਾਪੂ। ਨੱਚਣਾ ਬਥੇਰਾ ਜਾਣਦੀ, ਨੱਚਣ ਦੇਵੇ ਨਾ ਮੁੰਡੇ ਦਾ ਬਾਪੂ। ਨੱਚਣਾ
ਬਥੇਰਾ ਜਾਣਦੀ।
ਜਦੋਂ ਘਰ ਜੰਮੀਆਂ ਸੀ ਧੀਆਂ ਵੇ ਬਾਬਲਾ, ਘਰ ਤੇਰੇ ਲੱਗੀਆਂ ਸੀ ਤੀਆਂ ਵੇ ਬਾਬਲਾ, ਘਰ ਤੇਰੇ ਲੱਗੀਆਂ ਸੀ ਤੀਆਂ ਵੇ ਬਾਬਲਾ। ਜਦੋਂ ਤੀਆਂ ਦਿੱਤੀਆਂ ਤੂੰ ਤੋਰ ਵੇ ਬਾਬਲਾ, ਘਰ ਤੇਰੇ ਉੱਡਦੇ ਨਾ ਮੋਰ ਵੇ ਬਾਬਲਾ, ਘਰ ਤੇਰੇ ਉੱਡਦੇ ਨਾ ਮੋਰ ਵੇ ਬਾਬਲਾ। ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਬੇਰੀਏ ਨੀ ਤੈਨੂੰ ਬੇਰ ਲੱਗਣਗੇ, ਟੀਸੀ ਲੱਗਣ ਕਰਿੰਦੇ, ਤੈਨੂੰ ਛੜੇ ਵਿਖਾਵਾਂ ਵੇ ਰਾਂਝਣਾ ਹੋ ਕੇ ਲੈ ਤੈਨੂੰ ਛੜੇ ਵਿਖਾਵਾਂ ਵੇ ਰਾਂਝਣਾ ਹੋ ਕੇ ਲੈ ਲੈ ਰੋਂਦੇ, ਤੈਨੂੰ ਛੜੇ ਵਿਖਾਵਾਂ ਵੇ ਰਾਂਝਣਾ ਹੋ ਕੇ
ਲੈ ਰੋਂਦੇ, ਲੈ ਲੈ ਰੋਂਦੇ।
ਛੜਾ ਛੜਾ ਨਾ ਕਰਿਆ ਕਰਨੀ, ਛੜਾ ਛੜਾ ਨਾ ਕਰਿਆ ਕਰਨੀ, ਇੱਕ ਦਿਨ ਐਸਾ ਆਊਗਾ, ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ। ਰੰਨਾਂ ਵਾਲੇ ਭੁੱਖੇ ਮਰਨਗੇ, ਛੜਾ ਪਰੌਂਠੇ ਖਾਊਗਾ। ਰੰਨਾਂ ਵਾਲੇ ਭੁੱਖੇ।
ਮਰਨਗੇ, ਛੜਾ ਪਰੌਂਠੇ ਖਾਊਗਾ। ਬਾਰੀ ਵਰਸੀ ਖੱਟਣ ਗਿਆ ਸੀ, ਬਾਰੀ ਵਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦੀ ਪੱਖੀ, ਜੇਠ ਦਾ ਢਿੱਡ ਦੁਖਦਾ। ਮੇਰੀ ਦੁੱਖ ਦੀ ਵੱਖੀ, ਜੇਠ ਦਾ ਢਿੱਡ ਦੁਖਦਾ। ਮੇਰੀ ਦੁੱਖ ਦੀ ਵੱਖੀ, ਜੇਠ ਦਾ ਢਿੱਡ ਦੁਖਦਾ। ਮੇਰੀ
ਤੜਫਣ ਦਿਓ, ਮੈਨੂੰ ਦੇ ਦਿਓ ਫੱਕੀ ਜੇਠ ਨੂੰ
ਤੜਫਣ ਦਿਓ, ਮੈਨੂੰ ਦੇ ਦਿਓ ਫੱਕੀ ਜੇਠ ਨੂੰ ਤੜਫਣ ਦਿਓ, ਮੈਨੂੰ ਦੇ ਦਿਓ ਫੱਕੀ ਜੇਠ ਨੂੰ ਤੜਫਣ ਦਿਓ। ਜੇਠ ਮੇਰੇ ਦਾ ਪਵੇ ਚੁਬਾਰਾ ਅੱਧੀਆਂ ਬੁਰਜੀਆਂ ਵਾਲਾ, ਵੀ ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਭਾਂਤ ਭਾਂਤ ਦੀ ਇੱਟ ਲੱਗ ਜਾਂਦੀ, ਚੌਂ ਭਾਂਤਾਂ ਦਾ ਗਾਰਾ, ਮੇਰੀ ਹਾਂ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਮੇਰੀ ਹਾਂ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਮੇਰੀ ਹਾਂ ਵੱਜ ਜੇ ਸਿਖਰੋਂ ਡਿੱਗੇ ਚੁਬਾਰਾ, ਮੇਰੀ ਹਾਂ ਵੱਜ ਜੇ। ਦਿਓਰ ਵੀ ਆਇਆ ਸ਼ੁਕਰ ਮਨਾਇਆ, ਦਿਓਰ ਵੀ ਆਇਆ ਸ਼ੁਕਰ ਮਨਾਇਆ, ਘਰ ਘਰ ਵੰਡੀ ਪੰਜੀਰੀ, ਮਗਰੋਂ ਲਾਤਾ ਨੀ ਸਾਰੀ ਉਮਰ ਦਾ ਸੀਰੀ,
ਮਗਰੋਂ ਲਾਤਾ ਨੀ ਸਾਰੀ ਉਮਰ, ਮਗਰੋਂ ਲਾਤਾ ਨੀ
ਸਾਰੇ ਬੋਲੀ ਚੱਕੋ। ਸਾਰੀ ਉਮਰ ਦਾ ਸੀਰੀ, ਮਗਰੋਂ ਲਾਤਾ ਨੀ ਸਾਰੀ ਉਮਰ ਦਾ ਸੀਰੀ।
ਕੇ ਦੋਵੇਂ ਭੈਣਾਂ
ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਨੱਚੀਏ ਸਹੁਰੇ ਨੱਚੀਏ ਦਰਾਣੀਆਂ ਜਠਾਣੀਆਂ, ਪੇਕੇ ਦੋਨੋਂ ਭੈਣਾਂ ਲੜੀਏ ਸਹੁਰੇ ਲੜੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਲੜੀਏ ਸਹੁਰੇ ਲੜੀਏ ਦਰਾਣੀਆਂ ਜਠਾਣੀਆਂ, ਪੇਕੇ ਦੋਵੇਂ ਭੈਣਾਂ ਲੜੀਏ ਸਹੁਰੇ। ਛੰਨੇ ਉੱਤੇ ਛੰਨਾ ਛੰਨਾ ਪਰੀ ਅੱਜ ਮੈਣ ਦਾ, ਖੜਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ, ਖੜਕੇ ਵੇਖ ਸ਼ਕੀਨਾ ਗਿੱਧਾ ਜੱਟੀ ਮਲਵੈਣ ਦਾ।
ਇਹਨਾਂ ਨੇ ਕੀ ਨੱਚਣਾ ਜਿੰਨਾ ਛੰਨੇ ਖਾਦੇ ਸਾਗ ਦੇ,
ਨੱਚਣਗੇ ਫਰੰਗੀ ਜਿੰਨਾ ਮੇਵੇ ਖਾਦੇ ਬਾਗ ਦੇ, ਨੱਚਣਗੇ ਫਰੰਗੀ ਜਿੰਨਾ ਮੇਵੇ ਖਾਦੇ ਬਾਗ ਦੇ, ਨੱਚਣਗੇ ਫਰੰਗੀ ਜਿੰਨਾ ਮੇਵੇ ਖਾਦੇ ਬਾਗ ਦੇ। ਜੇ ਕੁੜੀਓ ਤੁਹਾਨੂੰ ਨੱਚਣਾ ਨਹੀਂ ਆਉਂਦਾ, ਜੇ ਕੁੜੀਓ ਤੁਹਾਨੂੰ ਨੱਚਣਾ ਨਹੀਂ ਆਉਂਦਾ, ਡਿੱਗ ਪੋ ਸਾਡੇ ਚਰਨੀ, ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ, ਕੀ ਛੱਪੜਾਂ ਨੇ ਕਰਨੀ ਰੀਸ ਦਰਿਆਵਾਂ ਦੀ।
ਰਾਣੀ ਦੁੱਧ ਰਿੜ
ਕੇ ਜਠਾਣੀ ਦੁੱਧ ਰਿੜ ਕੇ, ਮੈਂ ਲੈਨੀ ਆ ਬਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ, ਸਿੰਘਾ ਲਿਆ ਬੱਕਰੀ ਦੁੱਧ ਰਿੜਕਾਂ ਵੇ।
ਜੇਠ ਤੇ
ਕੁੜੀਏ ਤੇਰੀ ਮੱਝ ਨਹੀਂ ਓ ਮਿਲਦੀ,
ਤਾਂ ਨਹੀਂ ਓ ਚੱਲਦੀ ਆ
ਮੋਰੀ ਥਾਣੀ ਫੜਾ ਗੋਰੀਏ।
ਨਹੀਂ।
ਦੋਣਾ ਮੋਰੀ ਥਾਣੀ ਮਾਂਜ ਕੇ ਫੜਾ ਗੋਰੀਏ, ਦੋਣਾ ਮੋਰੀ ਥਾਣੀ ਮਾਂਜ ਕੇ ਫੜਾ ਗੋਰੀਏ, ਦੋਣਾ ਮੋਰੀ ਥਾਣੀ ਮਾਂਜ ਕੇ ਫੜਾ। ਮੈਂ ਤੇ ਦਰਾਣੀ ਦੋਵੇਂ ਤੀਰਥਾਂ ਨੂੰ ਚੱਲੀਆਂ, ਅੱਗੋਂ ਆ ਗਿਆ ਜੇਠ ਕਹਿੰਦਾ ਕੱਲੀਆਂ ਕਿਉਂ ਚੱਲੀਆਂ। ਟੈਮ ਗੱਡੀ ਦਾ ਹੋਣ ਲੱਗਿਆ ਨੀ, ਜੇਠ ਮਾਰ ਕੇ ਦਹੱਤੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦਹੱਤੜਾ ਰੋਣ ਲੱਗਿਆ ਨੀ, ਜੇਠ ਮਾਰ ਕੇ ਦਹੱਤੜਾ ਰੋਣ ਲੱਗਿਆ ਨੀ ਜੇਠ।
ਧੀਆਂ ਵਾਲਾ ਜੇਠ ਪੁੱਤਾਂ ਵਾਲਾ ਜੇਠ,
ਧੀਆਂ ਵਾਲਾ ਜੇਠ ਪੁੱਤਾਂ ਵਾਲਾ ਜੇਠ,
ਮੈਨੂੰ ਕਹਿੰਦਾ ਮੇਰੇ ਵੱਲ ਦੇਖ,
ਮੈਨੂੰ ਕਹਿੰਦਾ ਮੇਰੇ ਵੱਲ ਵੇਖ, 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 ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਨੂੰ ਕਹਿੰਦਾ ਸੂਟ ਨੀ ਪਾਉਂਦੀ, ਮੈਂ ਪਾ ਲਿਆ ਖੱਟਾ ਜੇਠ ਨੂੰ ਤੂੰ ਹੀ ਫਿਰੇ, ਬੂਰੀ ਮੈਂ ਦਾ ਕਟਾ ਜੇਠ ਨੂੰ ਤੂੰ ਹੀ ਫਿਰੇ, ਬੂਰੀ ਮੈਂ ਦਾ ਕਟਾ ਜੇਠ ਨੂੰ ਤੂੰ ਹੀ ਫਿਰੇ, ਬੂਰੀ ਮੈਂ ਦਾ ਕਟਾ। ਜੋੜੀਆਂ ਹੁਣ ਬਣੀਆਂ, ਹੁਣ ਬਣੀਆਂ ਇੱਕ ਸਾਰ ਜੋੜੀਆਂ ਹੁਣ ਬਣੀਆਂ। ਹਾਰੀ ਨਾ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ, ਹਾਰੀ ਨਾ ਮਲਵੈਣੇ ਗਿੱਧਾ ਹਾਰ ਗਿਆ। ਹੱਸ ਲੋ ਨੀ ਕੁੜੀਓ, ਖੇਡ ਲੋ ਨੀ ਕੁੜੀਓ, ਹੱਸਣਾ ਖੇਡਣਾ ਰਹਿ ਜਾਊਗਾ, ਕੋਈ ਬਣਿਆ ਸ਼ੌਕੀਨ ਮੁੰਡਾ ਲੈ ਜਾਊਗਾ, ਕੋਈ ਬਣਿਆ ਸ਼ੌਕੀਨ ਮੁੰਡਾ ਲੈ ਜਾਊਗਾ, ਕੋਈ ਬਣਿਆ ਸ਼ੌਕੀਨ ਮੁੰਡਾ ਲੈ ਜਾਊਗਾ।
ਲੱਡੂ ਖਾਦੇ ਵੀ ਬਥੇਰੇ,
ਲੱਡੂ ਵੰਡੇ ਵੀ ਬਥੇਰੇ, ਲੱਗ ਜੋ ਪਤਾ ਨੀ ਤੂੰ ਨੱਚ ਬਰਾਬਰ ਮੇਰੇ ਅੱਜ, ਲੱਗ ਪਤਾ ਨੀ ਤੂੰ ਨੱਚ ਬਰਾਬਰ ਮੇਰੇ ਅੱਜ, ਲੱਗ ਪਤਾ।
ਅੱਜ ਤੱਕ ਕੁੜੀਏ ਹਰਾਇਆ ਹੋ ਤੈ ਹੋਰ ਨੂੰ, ਨੱਚ ਬਰਾਬਰ ਮੇਰੇ ਅੱਜ ਦੇਖਾਂ ਤੇਰੇ
ਜ਼ੋਰ ਨੂੰ, ਨੱਚ ਬਰਾਬਰ ਮੇਰੇ ਅੱਜ ਦੇਖਾਂ ਤੇਰੇ ਜ਼ੋਰ ਨੂੰ, ਨੱਚ ਬਰਾਬਰ ਮੇਰੇ ਅੱਜ ਦੇਖਾਂ ਤੇਰੇ ਜ਼ੋਰ ਨੂੰ। ਸੱਸ ਤਾਂ ਕਹਿੰਦੀ ਕੱਢਣਾ ਨਹੀਂ ਆਉਂਦਾ, ਸੱਸ ਤਾਂ ਕਹਿੰਦੀ ਕੱਢਣਾ ਨਹੀਂ ਆਉਂਦਾ, ਮੈਂ ਕੱਢਤੀ ਫੁਲਕਾਰੀ ਵੇ ਜਦ ਮੈਂ ਉੱਤੇ ਲਈ, ਤੂੰ ਹੁੰਗਰ ਕਿਉਂ ਮਾਰੀ ਵੇ ਜਦ ਮੈਂ ਉੱਤੇ ਲਈ, ਤੂੰ ਹੁੰਗਰ ਕਿਉਂ ਮਾਰੀ ਵੇ ਜਦ ਮੈਂ ਉੱਤੇ।
ਲਈ, ਤੂੰ ਹੁੰਗਰ ਕਿਉਂ ਮਾਰੀ ਵੇ ਜਦ ਮੈਂ ਉੱਤੇ ਲਈ।
ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਕੋਟ
ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ, ਸਣੇ ਪਜਾਮੇ ਕੋਟ ਜੇਠ ਨੂੰ ਅੱਗ ਲੱਗ ਜੇ। ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਂ ਤਾਂ ਜੇਠ ਨੂੰ ਜੀ ਜੀ ਕਹਿੰਦੀ, ਮੈਨੂੰ ਕਹਿੰਦਾ ਬੱਕਰੀ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀਂ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀਂ ਵੇ ਜੇਠਾ ਸੂਰਮਿਆ, ਫੇਰ ਕਿਸੇ ਦਿਨ ਟੱਕਰੀਂ ਵੇ ਜੇਠਾ ਸੂਰਮਿਆ।
ਆਵੇ ਦੋਰਾ ਪੱਠਿਆਂ ਨੂੰ ਚੱਲੀਏ, ਆਵੇ ਦੋਰਾ ਪੱਠਿਆਂ ਨੂੰ ਚੱਲੀਏ, ਭਰੀ ਲਿਆਈਏ ਨਾਗਾਂ ਦੀ ਏ ਜੋੜੀ ਏ,
ਜੋੜੀ ਨਾਗਾਂ ਦੀ ਏ ਜੋੜੀ ਏ, ਜੋੜੀ ਆਸ਼ਿਕ ਨਾਗਾਂ ਦੀ ਏ ਜੋੜੀ ਏ, ਜੋੜੀ ਆਸ਼ਿਕ ਨਾਗਾਂ ਦੀ ਏ ਜੋੜੀ ਏ। ਪੰਜ ਘੱਟ ਪੱਚੀਆਂ ਦਾ ਚੂੜਾ ਮੈਂ ਚੜ੍ਹਾਉਨੀ ਆਂ, ਪਿਛਲੀ ਚੂੜੀ ਪਾਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਤੇਰੇ ਆਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਤੇਰੇ ਆਵਾਂ ਕਿ ਨਾ, ਵੇ ਤੂੰ ਸਾਧ ਹੋ ਗਿਆ ਤੇਰੇ ਆਵਾਂ ਕਿ ਨਾ।